ਮਰੀ ਇੱਕ ਵਾਰੀ ਖੜਿਆ ਮੈਂ ਅੱਜ ਹੀ।
ਸਾਰਾ ਕੁ ਉਹ ਬੋਲੇਗਾ।
ਉਹਨੇ ਪਹਿਲਾਂ ਉਹਨੇ ਖੜਿਆ ਸੀ ਭਾਜੀ, ਉਹਨੇ ਘੁੰਬੜੀ ਨੇ, ਘੁੰਬੜੀ ਨੇ, ਘੁੰਬੜੀ ਆਉਣੀ ਯਾਰ ਪਰਲੇ ਮਹੱਲੇ ਨਾਲ, ਪਰਲੇ ਮਹੱਲੇ ਨਾਲ ਭਾਜੀ ਘੁੰਬੜੀ ਨੇ ਖੜਿਆ ਜੇ, ਉਹ ਉਹਨੇ ਖੜਿਆ ਜੇ ਭਾਜੀ।
ਕਿਹਨੇ ਖੜਿਆ? ਹਾਂ, ਕਿਹੜਾ? ਆਪੇ ਆਪੇ ਦੱਸੂਗਾ। ਬੁਲਾ ਉਹਨੂੰ ਵੀ ਬੁਲਾ।
ਮੈਨੂੰ ਤਾਂ ਉਹਨੇ ਉਹ- ਉਹ- ਉਹ ਚੁੱਪ ਚੁੱਪ ਲੜਦਾ ਜੇ।
ਨਹੀਂ ਨਹੀਂ, ਹੋਰ ਕਿਹੜੀਆਂ ਕਿਹੜੀਆਂ ਚੋਰੀਆਂ ਕੀਤੀਆਂ ਜੀ?
ਹੋਰ ਨਹੀਂ, ਹੋਰ ਨਹੀਂ ਭਾਜੀ, ਮੈਂ ਕੋਈ
ਹੋਰ ਕਿਹੜੀ ਕਿਹੜੀ ਇੱਥੋਂ ਖੜੀ?
ਛੇਤੀ ਛੇਤੀ ਦੱਸ, ਛੇਤੀ।
ਘੁੰਬੜੀ ਨੇ ਰਾਤੀ ਖੜਿਆ ਰਾਤੀ ਰਾਤੀ ਭਾਜੀ ਉਹਨੇ।
ਨਹੀਂ ਨਹੀਂ ਨਹੀਂ, ਥਾਣੇ ਦਾ ਗਵਾਂਢੀ ਹੈ, ਪੁਲਿਸ ਸਟੇਸ਼ਨ ਦੇ ਗਵਾਂਢੀ, ਕੰਧ ਨਾਲ ਕੰਧ ਸਾਂਝੀ ਕਰ। ਚਿੱਟਾ ਲਾਉਣਾ ਹੈ?
ਲਾਉਣਾ ਲਾਉਣਾ ਕਿਉਂ ਨੀ?
ਇੱਧਰ ਅਖਲਾ ਖਲਾ ਖਲਾ ਉਹ ਗਾ ਚਿੱਟਾ ਲਾਉਣਾ ਕਦੋਂ ਦਾ ਲਾ
ਚਿੱਟਾ ਲਾਉਣਾ ਨੀ?
ਆਵਾ ਜੀ,
ਹੈ? ਇੱਧਰ ਵੇਖ ਨਾ, ਕਦੋਂ ਦਾ ਚਿੱਟਾ ਲਾਉਣਾ?
ਆਵਾ ਜੀ
ਉਹ ਕਿਹਦੇ ਕੋਲ ਲੈਣਾ?
ਇਹਦੇ ਕੋ ਭਾਜੀ
ਕਿਹਦੇ ਕੋ? ਰੋਹਿਤ ਕਿਹੜਾ ਹੈ?
ਪਰਲੇ ਮਹੱਲੇ ਭਾਜੀ।
ਪਰਲਾ ਮਹੱਲਾ ਕਿਹੜਾ? ਮੇਰਾ ਪਰਲਾ ਮਹੱਲਾ ਗਾ।
ਕਿੰਨੇ ਦੀ ਬਿੱਟ ਲੈਣਾ? ਕਿੰਨੇ ਦੀ? ਰੋਜ਼ ਦੀਆਂ ਕਿੰਨੀਆਂ ਲਾਉਣਾ? ਅੱਠ ਸੌ ਰੁਪਈਆ ਰੋਜ਼ ਦਾ। ਤੇ ਫਿਰ ਇਹ ਕਿੱਥੋਂ ਪੈਸੇ ਲੈਣਾ? ਚੋਰੀ ਕਰਕੇ ਹੈ? ਨਾਲਿਆਂ ਨੇ ਮੈਂ ਕਦੀ ਚੋਰੀ ਨਹੀਂ ਕੀਤੀ ਤੇ ਫਿਰ ਨਾਲਿਆਂ ਨਾਲ ਮੈਂ ਚੋਰੀ ਕਰਦਾ। ਹੁਣ ਅੱਜ ਬਿੱਟ ਲਾ ਲਈ ਆ ਕਿ ਲਾਉਣੀ ਆ? ਹੈ ਤਾਂ ਵੇਖ, ਲਾ ਲਈ ਬਿੱਟ, ਚਾਰ ਸੌ ਖਰਚ ਲਿਆ ਇਹਦਾ।
ਲਾਲੀ ਭਾਈ, ਮੈਂ ਭੂਮੀ ਨਾਲ ਗਿਆ ਹਾਂ ਤੇ ਦੋ ਚੋਰੀਆਂ ਕਰਾਈਆਂ ਬਸ ਭਾਜੀ।
ਇੱਕ ਆ ਤੇ ਹੋਰ ਕਿੱਥੇ?
ਹਾਂਜੀ, ਇੱਕ ਉਹ ਵੀ ਕਲੋਨੀ ਦੇ ਭਾਜੀ, ਆਹ ਗੋਲਡਨ ਕਲੋਨੀ ਦੇ।
ਕਿਹੜੀ ਕਲੋਨੀ 'ਚ? ਗੋਲਡਨ ਕਿਸੇ ਦੇ ਘਰ ਕੀਤੀ ਆ?
ਨਹੀਂ ਨਹੀਂ ਭਾਜੀ, ਉਹ ਕਲੋਨੀ ਦੇ ਲੋਹਾ ਲੋਹਾ ਚੁੱਕਿਆ।
ਨਹੀਂ, ਕਿਹਦੇ ਕਿਹਦਾ ਚੱਕਿਆ?
ਪਤਾ ਨਹੀਂ ਭਾਜੀ, ਉਹ ਬੰਦ ਜੀ ਕੋਠੀ।
ਗਰਾਰਾ ਕੌਣ? ਉਹ ਦੂਜਾ ਕੀ ਭੁੰਬਲੀ ਕਿਹੜਾ?
ਘੁੰਮਣੀ
ਉਹ ਇਹਦਾ ਮ- ਇਹਦਾ ਮੁੰਡਾ ਆਲਮ, ਹਾਂ, ਮੰਜਿਆਂ ਵਾਲੇ ਦਾ, ਮੰਜਿਆਂ
ਗਾਗੇ ਦਾ ਮੁੰਡਾ, ਗਾਗੇ ਦਾ।
ਦੋਵੇਂ ਦੋਵੇਂ ਦੋਵੇਂ।
ਵਾਲੇ ਦਾ।
ਉਹ ਕਿੰਨੇ ਦਾ ਸਮਾਨ ਵੇਚਿਆ ਸੀ?
ਉਹਨੇ ਉਹ ਹੀ ਵੇਚ ਗਿਆ, ਚਾਰ ਸੌ ਦਾ ਹੋਇਆ ਸੀ।
ਚਾਰ ਸੌ ਦਾ ਹੀ। ਤੇ ਉਹ ਤੇ ਅੱਧੀ ਦੀ ਬੇਟਾ ਹੀ ਹੋਣੀ ਆ।
ਕਿੱਥੋਂ ਕਿੱਡੀ ਵਾਲਾ ਕੀਤੀ
ਇੱਥੋਂ ਦਾ ਭਾ ਮੈਂ ਰਾਤ ਰਾਤੀ ਉਹ ਕਰਕੇ ਗਿਆ ਚੋਰੀ।
ਰਾਤੀ ਕੀਤੀ ਉਹਨੇ।
ਹਾਂ,
ਉਹ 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 ਕਿੰਨੇ ਦਾ ਵੇਚ ਕੇ ਗਿਆ ਸੀ ਸਮਾਨ?
ਚਾਰ ਸੌ ਦਾ।
ਉਹ ਚਾਰ ਸੌ। ਲਓ ਜੀ, ਹੁਣ ਦੱਸ ਆਪਣਾ ਪੂਰਾ ਐਡਰੈਸ ਦੱਸ। ਤੇਰਾ ਕੀ ਅਖਲਾ, ਤੇਰਾ ਨਾਂ, ਤੇਰਾ ਨਾਂ ਕੀ ਆ? ਉਹ ਤੇਰਾ ਨਾਂ ਕੀ?
ਕਰਨ
ਓਏ ਅਖਲਾ, ਤੇਰਾ ਨਾਂ ਕੀ ਆ?
ਕਰਨ ਭਾਜੀ,
ਕਰਨ। ਤੇ ਭਾਪੇ ਦਾ ਨਾਂ? ਟੀਟੂ। ਤੇ ਪਿੰਡ ਕਿੱਥੋਂ ਦਾ?
ਫਤਿਹਗੜ੍ਹ
ਕੀ ਫਤਿਹਗੜ੍ਹ?
ਥਾਣੇ ਦੇ ਬੈਕ ਸਾਈਡ,
ਫਤਿਹਗੜ੍ਹ ਪੂਰਾ ਲੈ ਨਾ, ਥਾਣੇ ਦੇ ਬੈਕ ਸਾਈਡ।
ਫਤਿਹਗੜ੍ਹ।
ਫਤਿਹਗੜ ਚੂੜੀਆਂ ਕੈਥੋਲਿਕ ਚਰਚ 'ਚੋਂ ਚੋਰੀ ਕਰਦਾ ਚੋਰ ਮੁਹੱਲਾ ਵਾਸੀਆਂ ਨੇ ਕੀਤਾ ਕਾਬੂ, ਰੱਜ ਕੇ ਚਾੜਿਆ ਕੁਟਾਪਾ, ਬਾਅਦ ਚ ਕੀਤਾ ਪੁਲਿਸ ਹਵਾਲੇ। ਕਹਿੰਦਾ ਨਸ਼ੇ ਦੀ ਪੂਰਤੀ ਲਈ ਕਰਦਾ ਹਾਂ ਚੋਰੀਆਂ। ਫੜੇ ਗਏ ਚੋਰ ਵਿਰੁੱਧ ਕੀਤੀ ਜਾਵੇਗੀ ਕਾਨੂੰਨੀ ਕਾਰਵਾਈ, ਕਿਹਾ SHO ਕਰਨਦੀਪ ਸਿੰਘ ਨੇ। ਫਤਿਹਗੜ ਚੂੜੀਆਂ ਬਾਠ ਮਾਰਕੀਟ ਦੇ ਨਜ਼ਦੀਕ ਕੈਥੋਲਿਕ ਚਰਚ 'ਚੋਂ ਇੱਕ ਨਸ਼ੇੜੀ ਚੋਰੀ ਕਰਦਾ ਮੌਕੇ ਤੋਂ ਮੁਹੱਲਾ ਵਾਸੀਆਂ ਵੱਲੋਂ ਕਾਬੂ ਕਰਕੇ ਉਸ ਨੂੰ ਪੁਲਿਸ ਹਵਾਲੇ ਕੀਤਾ ਗਿਆ ਹੈ। ਇਸ ਸੰਬੰਧੀ ਮੁਹੱਲਾ ਵਾਸੀ ਰੋਸ਼ਨ ਮਸੀਹ ਟੇਲਰ ਅਤੇ ਪਾਲੀ ਮਸੀਹ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇੱਕ ਲੜਕਾ ਕੰਧ ਟੱਪ ਕੇ ਕੈਥੋਲਿਕ ਚਰਚ ਜਿਸ ਦੀ ਉਸਾਰੀ ਚੱਲ ਰਹੀ ਹੈ, ਉਸ ਦੀ ਕੰਧ ਟੱਪ ਕੇ ਅੰਦਰ ਲੋਹੇ ਦਾ ਸਮਾਨ ਚੋਰੀ ਕਰ ਰਿਹਾ ਸੀ, ਜਿਸ ਨੂੰ ਮੌਕੇ ਤੇ ਫੜਿਆ ਗਿਆ ਹੈ ਅਤੇ ਉਸਨੇ ਮੰਨਿਆ ਹੈ ਕਿ ਉਹ ਨ- ਨਸ਼ਿਆਂ ਦੀ ਪੂਰਤੀ ਲਈ ਚੋਰੀਆਂ ਕਰਦਾ ਹੈ। ਉਸਨੇ ਮੰਨਿਆ ਕਿ ਉਹ ਹਰ ਰੋਜ਼ ਅੱਠ ਸੌ ਰੁਪਏ ਦਾ ਨਸ਼ਾ ਕਰਦਾ ਹੈ। ਫੜੇ ਗਏ ਚੋਰ ਨੂੰ ਮੁਹੱਲਾ ਵਾਸੀਆਂ ਨੇ ਜੋ ਉਸਨੇ ਚੋਰੀ ਦਾ ਸਮਾਨ ਚੋਰੀ ਕੀਤਾ ਸੀ, ਉਸ ਨੂੰ ਸਿਰ ਉੱਪਰ ਚੁਕਾ ਕੇ ਉਸ ਨੂੰ ਥਾਣੇ ਜਾਂਦੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਹਨ। ਦਿਖਾਉਂਦੇ ਹਾਂ ਤੁਹਾਨੂੰ ਕਿਸ ਤਰ੍ਹਾਂ ਲੋਕ ਉਸ ਨੂੰ ਥਾਣੇ ਲਿਜਾ ਰਹੇ ਹਨ ਅਤੇ ਉਸ ਨੇ ਜੋ ਚੋਰੀ ਦਾ ਸਮਾਨ ਹੈ ਉਹ ਸਿਰ ਤੇ ਚੁੱਕਿਆ ਹੋਇਆ ਹੈ। ਇਸ ਸੰਬੰਧੀ ਫਤਿਹਗੜ੍ਹ ਚੂੜੀਆਂ ਦੇ SHO ਕਰਨਦੀਪ ਸਿੰਘ ਨੇ ਦੱਸਿਆ ਕਿ ਫੜੇ ਗਏ ਚੋਰ ਦੀ ਪਹਿਚਾਣ ਕਰਨ ਮਸੀਹ ਪੁੱਤਰ ਮੀਦੂ ਮਸੀਹ ਵਾਸੀ ਬੱਦੋਵਾਲ ਰੋਡ ਫਤਿਹਗੜ੍ਹ ਚੂੜੀਆਂ ਵਜੋਂ ਹੋਈ ਹੈ ਅਤੇ ਇਸ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂਜੀ, ਕੀ ਨਾਂ ਜੀ ਤੁਹਾਡਾ?
ਰੋਸ਼ਨ ਮਸੀਹ।
ਹਾਂਜੀ ਜੀ, ਅੱਜ ਤੁਸੀਂ ਅਹ, ਰੰਗੇ ਹੱਥੀਂ ਚੋਰ ਨੂੰ ਫੜਿਆ ਚਰਚ ਵਿੱਚ ਚੋਰੀ ਕਰਦਾ ਫਤਿਹਗੜ੍ਹੋਂ, ਤੇ ਕੀ ਸੀ ਮਾਮਲਾ ਸਾਰਾ?
ਹਾਂਜੀ, ਇਹ ਸਵੇਰੇ ਦਸ ਵਜੇ ਦੇ ਕਰੀਬ ਦੀ ਗੱਲ ਆ। ਬਾਰਿਸ਼ ਹੋਣ ਡਈ ਤੇ ਮਾੜੀ ਮਾੜੀ, ਤੇ ਇੱਕ ਮੇਨ ਗੇਟ ਆ ਚਰਚ ਦਾ, ਇੱਕ ਆ ਗਲੀ 'ਚ ਪੈਂਦਾ। ਹੁਣ ਉਹ ਪਤਾ ਨਹੀਂ ਕੈਂਥਣੀ ਅੰਦਰ ਐਂਟਰੀ ਉਹਨੇ ਕੀਤੀ ਹੈ ਤੇ ਆਹ ਵੀਰ ਨੇ ਵੇਖਿਆ ਸੀ ਉਹਨੂੰ, ਜਿਹੜਾ ਅਹ, ਕਿ ਤੋੜਾ ਭਰਿਆ ਸੀ ਵਿੱਚ ਸਰੀਆ ਸੀ ਤੇ ਸ਼ਟਰਿੰਗ ਦਾ ਸਮਾਨ ਸੀ ਵਿੱਚ, ਜੈਕ ਵਗੈਰਾ ਸੀ, ਚਾਰ ਕੁ ਜੈਕ ਤੇ ਬਾ- ਬਾਕੀ ਸਰੀਆ ਸੀ, ਘੱਟੋ ਘੱਟ ਤੀਹ ਪੈਂਤੀ ਕਿਲੋ ਦੇ ਲਾਗੇ ਜਾ ਕੇ ਸੀ। ਤੇ ਆ ਨਾਲ ਗਲੀ 'ਚ ਸਮਾਨ ਕੱਢਣ ਡਿਆ ਸੀ, ਉਹਨੂੰ ਕੱਢਦੇ ਵੇਖਿਆ, ਬਸ ਚੁੱਕਣ ਵਾਲਾ ਸੀ ਤੇ ਅਸੀਂ ਵੇਖਿਆ ਉਹਨੂੰ ਰੰਗੇ ਹੱਥੀਂ ਨੂੰ ਫੜਿਆ ਆਹ ਵੀਰ। ਤੇ ਉਹ ਮੰਨਿਆ ਵੀ ਰਾਤ ਵੀ ਅਸੀਂ ਅਹ, ਇੱਕ ਮੁੰਡਾ ਹੋਰ ਸੀ, ਰਾਤ ਵੀ ਉਹਨੇ ਸਮਾਨ ਕੱਢ ਕੇ ਖੜਿਆ। ਬਸ ਥਾਣੇ ਥਾਣੇ ਭੇਜਤਾ ਉਹਨੂੰ। ਬਾਕੀ ਬਣਦੀ ਕਾਰਵਾਈ ਜਿਹੜੀ, ਹਾਂਜੀ, ਰੋਬ ਅਹ, ਸਰ ਸਾਡੇ ਜਿਹੜੇ ਫਾਦਰ ਹੈ ਚਰਚ ਦੇ, ਉਹਨਾਂ ਨੂੰ ਕਾਰਵਾਈ ਕੀਤੀ ਜਾਏਗੀ ਉੱਧਰ।
ਉਹ ਮੰਨਿਆ ਵੀ ਮੈਂ ਚੋਰੀ?
ਹਾਂਜੀ, ਮੰਨਿਆ ਮੰਨਿਆ ਕਹਿੰਦਾ ਇੱਕ ਬੰਦਾ ਹੋਰ ਹੀ, ਉਹ ਰਾਤੀ ਉਹਨੇ ਸਮਾਨ ਕੱਢ ਕੇ ਖੜਿਆ। ਇਹ ਇਹ ਤੋਂ ਪਹਿਲਾਂ ਵੀ ਬੜੇ ਬੜੀ ਇੱਥੋਂ ਚਰਚ ਤੋਂ ਸਮਾਨ ਗਿਆ ਗਾਇਬ ਹੋਇਆ।
ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਵੀ ਇਹਨਾਂ ਨੂੰ ਇਹਨਾਂ ਤੇ ਨੱਥ ਪਾਈ ਜਾਏ, ਜਿਹੜੇ ਅਮਲੀ ਵਾਧੂ ਜਿਹੜੇ ਫਿਰਦੇ ਨੇ, ਜੀਣਾ ਹਰਾਮ ਹੋਇਆ ਮੁਸ਼ਕਲ ਲੋਕਾਂ ਦਾ। ਜੇ ਇੱਕ ਦੇ ਅਹ, ਇੱਕ ਮੁੰਡਾ ਹੋਰ ਸੀ ਇਹਦੇ ਨਾਲ, ਕਹਿੰਦਾ ਉਹਨੇ ਉਹ ਸਮਾਨ ਉਹ ਕੁਆੜੀਏ ਨੂੰ ਵੇਚਿਆ। ਘੁੰਮੜੀ ਘੁੰਗੜੀ ਘੁੰਗੜੀ ਉਹਦਾ ਅਸਲੀ ਨਾਮ ਤਾਂ ਨਹੀਂ ਪਤਾ ਕੀ ਉਹਦਾ ਨਾਂ। ਉਹ ਵੀ ਫਤਿਹਗੜ੍ਹ ਦਾ ਹੀ ਹੈ। ਉਹ ਵੇ ਕੱਲ ਰਾਤ ਸਮਾਨ ਕੱਢ ਕੇ ਵੇਚ ਕੇ ਆਇਆ ਕਬਾੜੀਏ ਨੂੰ। ਹੁਣ ਉਹ ਤੋਂ ਪੁੱਛਗਿੱਛ ਹੋਏਗੀ ਵੀ ਕਿੰਨਾ ਕੁ ਸਮਾਨ ਉਹਨੇ ਖੜਿਆ।
ਉਹ ਕਹਿੰਦੇ ਵੀ ਵੇਚ ਕੇ
ਸਮਾਨ ਵੇਚ ਕੇ ਬਸ ਨਸ਼ਾ ਕਰਦੇ, ਬਿੱਟ ਲੈ ਲੈਂਦੇ ਆ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪਾਲੀ ਹੈ ਜੀ।
ਤੇ ਕੀ ਹੋਈ ਘਟਨਾ ਅੱਜ ਚਰਚ?
ਘਟਨਾ ਜੀ, ਉਹ ਮੁੰਡਾ ਇਹ ਮੈਂ ਆਪਣੇ ਕੋਠੇ ਤੇ ਖਲੋਤਾ ਹਾਂ ਤੇ ਉਹ ਮੁੰਡਾ ਚੋਰੀ ਕਰਨ ਡਿਆ ਹੈ ਤੇ ਤੋੜੇ ਦੇ ਵਿੱਚ ਸਰੀਏ ਸੁਰੀਏ ਵਗੈਰਾ ਪਾ ਦਿਆ ਹੈਗਾ, ਤੇ ਉਹ ਜੋ ਬਾਅਦ ਚੋਂ ਉਹਨੇ ਤੋੜੇ ਭਰ ਕੇ ਭੱਜਣ ਲੱਗਾ, ਅਸੀਂ ਉਹਨੂੰ ਨੰ- ਰੰਗੇ ਹੱਥੀਂ ਫੜ ਲਿਆ। ਤਾਂ ਜਦੋਂ ਉਹਨੂੰ ਪੁੱਛਗਿੱਛ ਕੀਤੀ, ਉਹ ਕਹਿੰਦਾ ਵੀ ਅਸੀਂ ਇਹ ਨਸ਼ਾ ਕਰਦੇ ਹਾਂ ਸਮਾਨ ਵੇਚ ਕੇ।
ਫੜ ਕੇ ਉਹਨੂੰ ਕੀ ਕੀਤਾ ਉਹਦਾ?
ਫੜ ਕੇ ਅਸੀਂ ਉਹ ਥਾਣੇ ਥਾਣੇ ਭੇ- ਭੇਜਤਾ।
ਥਾਣੇ ਦੇ ਦਿੱਤਾ ਵਾ।
ਮੰਨਿਆ ਉਹਨੇ ਵੀ ਮੈਂ?
ਮੰਨਿਆ, ਕਹਿੰਦਾ ਮੈਂ ਹਾਂ ਜੀ। ਰਾਤ ਕਹਿੰਦਾ ਰਾਤੀ ਵੀ ਚੋਰੀ ਕੀਤੀ ਹੈ ਜੀ। ਤੇ ਇੱਕ ਮੁੰਡਾ ਹੋਰ ਉਹਦੇ ਨਾਲ ਹੈਗਾ,
ਘੁੰਗੜੀ।
ਘੁੰਗੜੀ ਉਹਦਾ ਨਾਂ ਹੈਗਾ।
ਉਹਨਾਂ ਦੋਨੇ ਦੋਨਾਂ ਨੇ ਇਕੱਠੇ ਨੇ ਕੀਤੀ ਰਾਤ।
ਦੋਨ ਦੋਨਾਂ ਨੇ ਇਕੱਠਿਆਂ ਕੀਤੀ ਰਲ ਕੇ, ਤੇ ਹੁਣ ਇਕੱਲਾ ਕਰਨ ਆਇਆ ਇਹ ਚੋਰੀ ਫਿਰ।
ਕੀ ਮੰਗ ਕਰਦੇ?
ਹਾਂਜੀ।
ਕੀ ਚਾਹੁੰਦੇ ਹੋ?
ਹੁਣ ਅਸੀਂ ਇਹ ਚਾਹੁੰਦੇ ਆ ਵੀ ਇਹ ਅਮਲੀਆਂ ਨੂੰ ਚਲੋ ਨੱਥ ਪਾਈਏ, ਇਹਨਾਂ ਦਾ ਚਲੋ ਕਾਰਵਾਈ ਕੀਤੀ ਜਾਏ।
ਅੱਜ ਜੀ ਇੱਥੇ ਕੈਥੋਲਿਕ ਚਰਚ ਹੈ ਜੀ ਇੱਕ ਫਤਿਹਗੜ ਚੂੜੀਆਂ ਚਰਚ ਦੇ ਕੰਪਾਊਂਡ ਚੋਂ ਇੱਕ ਜਿਹੜਾ ਉੱਥੇ ਆਲੇ ਦੁਆਲੇ ਦੇ ਜਿਹੜੇ ਵਸਨੀਕ ਆ, ਉਹਨਾਂ ਨੇ ਸ਼ੱਕੀ ਹਾਲਤ 'ਚ ਇੱਕ ਜਿਹੜਾ ਵਾ ਮੁੰਡੇ ਨੂੰ ਕਾਬੂ ਕੀਤਾ ਸੀਗਾ। ਥੋੜਾ ਸਮਾਨ ਵਗੈਰਾ ਸੀਗਾ ਨਾਲ, ਸਰੀਆ ਲੋਹਾ ਵਗੈਰਾ, ਤੇ ਉਹਨੂੰ ਜਿਹੜਾ ਪੁਲਿਸ ਦੇ ਹਵਾਲੇ ਕੀਤਾ ਗਿਆ। ਇਹਦੇ ਸੰਬੰਧੀ ਉਹ ਜੋ ਬਿਆਨ ਲਿਖਾਉਣਗੇ, ਉਹ- ਉਹਦੇ ਉਹਦੇ ਮੁਤਾਬਕ ਜਿਹੜੀ ਆ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਕੀ ਪਛਾਣ ਹੋਈ?
ਇਹਦਾ ਜੀ ਨਾਮ ਹੈਗਾ ਕਰਨ ਮਸੀਹ ਪੁੱਤਰ ਮੀਤੂ ਮਸੀਹ, ਵਾਸੀ ਵਾਰਡ ਨੰਬਰ ਛੇ ਫਤਿਹਗੜ ਚੂੜੀਆਂ।
ਤੇ ਕੀ ਐਕਸ਼ਨ, ਪੁਲਿਸ ਕੀ ਐਕਸ਼ਨ ਲਊਗੀ?
ਇਹ ਜ਼- ਜ਼ਬਾਨੀ ਤੌਰ ਤੇ ਸਾਰੇ ਦੱਸ ਰਹੇ ਵੀ ਇਹ ਚੋਰੀ ਕਰਨ ਆਇਆ ਹੈ ਤੇ ਉਹਨਾਂ ਦਾ ਸਮਾਨ ਚੋਰੀ ਕਰਕੇ ਲੈ ਕੇ ਚੱਲਿਆ। ਬਾਕੀ ਇਹਦਾ ਹੁਣ ਆਪਾਂ ਸਟੇਟਮੈਂਟ ਲਿਖ ਕੇ ਤੇ ਇਹਦੇ ਖਿਲਾਫ ਜੋ ਬਣਦੀ ਕਾਰਵਾਈ ਕਰਾਂਗੇ ਜੀ।